ਪੱਤਰਕਾਰ ਬਾਬਾ ਸਰਜੀਤ ਸਿੰਘ ਦੇ ਨਾਲ ਤੁਸੀਂ ਦੇਖ ਰਹੇ ਹੋ Punjabi Web TV News Bhogpur. Bhogpur police ਵੱਲੋਂ ਉੱਚ ਅਧਿਕਾਰੀਆਂ ਸਮੇਤ ਜੋ ਚਾਇਨਾ ਡੋਰ ਨੂੰ ਲੈ ਕੇ ਬੜੀ ਮੁਸਤੈਦੀ ਦੇ ਨਾਲ ਦੇਖਭਾਲ ਕੀਤੀ ਜਾ ਰਹੀ ਹੈ। ਹਰ ਇੱਕ ਦੁਕਾਨ ਤੇ ਭੋਗਪੁਰ ਸ਼ਹਿਰ ਵਿੱਚ railway road, GT road, Adampur road, ਹੋਰ ਰੋਡਾਂ ਤੇ ਦੁਕਾਨਾਂ ਤੇ, ਗੁਪਤ ਦੁਕਾਨਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਕਿ ਕੋਈ ਚਾਇਨਾ ਡੋਰ ਵਾਲਾ ਵਿਅਕਤੀ ਕੋਈ ਚਾਇਨਾ ਡੋਰ ਤਾਂ ਨਹੀਂ ਵੇਚ ਰਿਹਾ ਜਾਂ ਕੋਈ ਪਤੰਗ ਤਾਂ ਨਹੀਂ ਚਲਾ ਰਿਹਾ। ਇਸ ਸਬੰਧ 'ਚ ਉੱਚ ਅਧਿਕਾਰੀਆਂ ਵੱਲੋਂ ਇੱਥੇ ਬਹੁਤ ਜ਼ਬਰਦਸਤ ਚੈਕਿੰਗ ਕੀਤੀ ਗਈ ਦੁਕਾਨਾਂ ਦੀ, ਜੋ ਕਿ ਕੋਈ ਵੀ ਐਸਾ ਸੁਰਾਗ ਨਹੀਂ ਮਿਲਿਆ ਜਿਸ ਦੇ ਕੋਲ ਚਾਇਨਾ ਡੋਰ ਹੋਵੇ। ਆਓ ਸੁਣਦੇ ਹਾਂ ਇਸ ਸੰਬੰਧੀ ਡੀਐਸਪੀ ਤੇ ਉੱਚ ਅਧਿਕਾਰੀਆਂ ਨੇ ਕੀ ਕਿਹਾ।
ਸਰਕਾਰ ਦੀਆਂ ਹਦਾਇਤਾਂ ਹੈਗੀਆਂ, ਚਾਈਨਾ ਡੋਰ ਬਿਲਕੁਲ ਬੈਨ ਹੈ ਤੇ ਪਰਚੇ ਹੋਣਗੇ, ਇਸ ਕਰਕੇ ਇਲੀਗਲ ਹੈਗਾ ਇਹ। ਨਹੀਂ, ਮੈਂ ਉਹਨਾਂ ਤੁਹਾਨੂੰ ਵਾਰਨ ਕਰ ਰਿਹਾ ਆ ਕਿ ਚਾਈਨਾ ਡੋਰ ਜਿਹੜੀ ਹੈਗੀ ਬੈਨ ਹੈਗੀ ਹੈ।
ਅਸੀਂ ਤਾਂ ਕਦੇ ਕੋਈ ਆਉਂਦੇ ਨਾ, ਕਹਿੰਦੇ ਥਾਣੇ ਚੱਲ ਜਾਓ, ਕੰਮ ਹਾਂਜੀ।
ਰੱਖਣਾ ਬਿਲਕੁਲ ਅਲਾਉਡ ਨਹੀਂ ਹੈਗਾ।
ਨਾ ਵੇਚਣਾ।
ਨਾਲੋਂ ਸਰ, ਨਾਲੋਂ।
ਦੇਖਿਆ ਗਿਆ ਵਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਚਾਈਨਾ ਡੋਰ ਦਾ ਜਿਹੜਾ ਬਾਹਰਲੇ ਪੰਜਾਬ ਦੀ ਨਹੀਂ, ਪੂਰੇ ਹਿੰਦੁਸਤਾਨ ਦੀ ਗੱਲ ਕਰੀਏ, ਵਿਕ ਰਿਹਾ ਵਾ। ਇਸ ਵਾਰ ਪਰ ਜਿਹੜੀ ਆ ਪ੍ਰਸ਼ਾਸਨ ਬਹੁਤ ਸਖਤ ਹੋਇਆ ਨਜ਼ਰ ਆ ਰਿਹਾ ਵਾ, ਕੀ ਕਾਰਨ ਆ ਸਰ ਇਹਦਾ?
ਦੇਖੋ, ਕਾਰਨ ਕੀ ਹੈ ਕਿ ਆਲਰੇਡੀ ਜਿੱਦਾਂ ਸਰਕਾਰ ਵੱਲੋਂ ਹਦਾਇਤਾਂ ਹੈਗੀਆਂ ਕਿ ਚਾਈਨਾ ਡੋਰ ਜਿਹੜੀ ਬੈਨ ਹੈਗੀ ਹੈ, ਇਹਦਾ ਇਸਤੇਮਾਲ ਕਰਨਾ, ਇਹਨੂੰ ਸਟੋਰ ਕਰਨਾ, ਦੋਨੋਂ ਹੀ ਬੈਨ ਹੈਗੀ ਹੈ, ਕਿਉਂਕਿ ਇਹਦੇ ਨਾਲ ਕਈ ਵਾਰੀ ਹਰ ਆਪਾਂ ਦੇਖਿਆ ਦੁਰਘਟਨਾ ਹੋਈਆਂ ਹੈਗੀਆਂ ਤੇ ਇਸ ਕਰਕੇ ਹੁਣ ਆਪਾਂ ਬਹੁਤ ਜ਼ਿਆਦਾ ਸਖਤੀ ਕੀਤੀ ਹੋਈ ਹੈ ਤੇ ਇਹਦਾ ਜਿਹੜਾ ਐਕਸਪੋਰਟ, ਜਿਹੜਾ ਆਪਣਾ ਇੰਪੋਰਟ ਹੋ ਰਿਹਾ, ਆਪਾਂ ਉਹਨਾਂ ਨੂੰ ਵੀ ਮਤਲਬ ਕਿ ਠੱਲ੍ਹ ਪਾਈ ਹੈ।
ਸਰ, ਜਿਹੜਾ ਵੀ ਕੋਈ ਚਾਈਨਾ ਡੋਰ ਵੇਚਦਾ ਫੜਿਆ ਜਾਂਦਾ ਵਾ, ਪਿੱਛੇ ਜੇ ਵੀ ਇੱਕ ਭੋਗਪੁਰ ਐਸਐਚਓ ਸਾਹਿਬ ਵੱਲੋਂ ਇੱਕ ਕਾਰਵਾਈ ਕੀਤੀ ਗਈ ਆ, ਪਰਚਾ ਦਰਜ ਕੀਤਾ ਗਿਆ ਵਾ। ਉਹ ਤੋਂ ਸਰ ਇਹ ਆਪਾਂ ਇਸ ਤੋਂ ਅੱਗੇ ਪਤਾ ਨਹੀਂ ਲਵਾ ਸਕਦੇ ਕਿ ਚਾਈਨਾ ਡੋਰ ਆ ਕਿੱਥੋਂ ਰਹੀ ਆ?
ਬਿਲਕੁਲ, ਆਪਾਂ ਜਿਹੜਾ ਪਰਚਾ ਦਰਜ ਹੋਇਆ, ਆਪਾਂ ਉਹਦੇ ਜਿਹੜੇ ਬੈਕਵਰਡ ਲਿੰਕੇਜ ਹੈਗੇ ਆ, ਉਹਨੂੰ ਆਪਾਂ ਪੂਰਾ ਮਤਲਬ ਦੇਖਦੇ ਪਏ ਹਾਂ ਕਿ ਕਿੱਥੋਂ ਆਈ ਹੈ ਤੇ ਜਲਦ ਹੀ ਜਲਦ ਇਹਦੇ ਤੇ ਕਾਰਵਾਈ ਕੀਤੀ ਜਾਵੇਗੀ।
ਸ਼ਹਿਰ ਦੇ ਵਿੱਚ ਕੋਈ ਇਸ ਤੋਂ ਇਲਾਵਾ ਕੋਈ ਜਿਹੜਾ ਪਰਚਾ ਇੱਕ ਦਰਜ ਕੀਤਾ ਗਿਆ, ਕਿਸੇ ਦੁਕਾਨ ਤੋਂ ਵੀ ਕੋਈ ਚਾਈਨਾ ਡੋਰ ਫੜੀ ਹੋਈ ਗਈ ਹੈ ਜਾਂ ਫਿਰ?
ਜਿਹੜੇ ਸਾਨੂੰ ਇੰਸਟਰਕਸ਼ਨਸ ਆ ਰਹੀਆਂ ਹੈਗੀਆਂ, ਜਿਹੜੀ ਵੀ ਆਪਾਂ ਮਤਲਬ ਕਿ ਮਾਨਯੋਗ ਜਿਹੜੇ ਐਸਐਚਓ ਸਾਹਿਬ ਹੈਗੇ ਆ, ਉਹਨਾਂ ਦੀ ਹਦਾਇਤਾਂ ਤੇ ਆਪਾਂ ਫਿਲਹਾਲ ਹੀ ਅਜੇ ਤੱਕ ਸਾਡੇ ਕੋਲ ਕੋਈ ਇੱਦਾਂ ਦੀ ਇੱਥੇ ਆਪਣੇ ਸ਼ਹਿਰ 'ਚ ਕੋਈ ਰਿਕਵਰੀ ਹੋਈ ਨਹੀਂ ਹੈ। ਤੇ ਜੇ ਕੋਈ ਤੁਹਾਨੂੰ ਵੀ, ਮੈਂ ਮਤਲਬ ਕਿ ਜਿਹੜੇ ਤੁਹਾਡੀ ਮੀਡੀਆ ਦੇ ਹਵਾਲੇ ਤੋਂ ਇਹ ਕਹਿ ਰਿਹਾ ਹਾਂ ਕਿ ਜੇ ਕੋਈ ਵੀ ਯੂਜ਼ ਕਰਦਾ ਹੈਗਾ ਆ ਜਾਂ ਕੋਈ ਇਹਨੂੰ ਵੇਚਣ ਦੀ ਕੋਸ਼ਿਸ਼ ਕਰਦਾ ਹੈਗਾ ਤੇ ਸਾਨੂੰ ਪਲੀਜ਼ ਆ ਕੇ ਇਨਫੋਰਮ ਕਰਨ ਤੇ ਉਹਦੇ ਅਗੇਂਸਟ ਆਪਾਂ ਸਖਤ ਕਾਰਵਾਈ ਕੀਤੀ ਜਾਵੇ।
ਸਰ, ਇੱਕ ਲੋਕਾਂ ਨੂੰ ਭੋਗਪੁਰ ਜਿਹੜੇ ਵਾਸੀ ਆਪਾਂ ਕਹਿੰਦੇ ਹਾਂ, ਇੱਕ ਇਹਨਾਂ ਨੂੰ ਭੋਗਪੁਰ ਨੂੰ ਸੰਦੇਸ਼ ਦਿਓ ਕਿ ਤੁਹਾਡੇ ਤੇ ਕੋਈ ਡਾਊਟ ਕਰਦੀ ਪੁਲਿਸ ਤੇ ਸ਼ੱਕ ਕਰਦੇ ਲੋਕ ਜੋ ਚਾਈਨਾ ਡੋਰ ਹੁੰਦੀ ਹੈ, ਤੇ ਜਿਹੜਾ ਬੰਦਾ ਫੜਿਆ ਜਾਂ ਨਹੀਂ ਫੜ ਹੋਇਆ, ਜਿਹੜਾ ਕੋਈ ਚਾਈਨਾ ਡੋਰ ਬਰਾਮਦ ਹੋਈ ਹੈ, ਉਹਦੇ ਸੰਬੰਧ ਵਿੱਚ ਕੋਈ ਦੋਸ਼ ਆਰੋਪ ਲਗਾਉਣਾ ਚਾਹੁੰਦੇ?
ਦੇਖੋ, ਮੈਂ ਤੁਹਾਨੂੰ ਜਿੱਦਾਂ ਪਹਿਲਾਂ ਵੀ ਕਹਿ ਚੁੱਕਿਆ ਹਾਂ ਕਿ ਸਰਕਾਰ ਵੱਲੋਂ ਵੀ ਤੇ ਪੁਲਿਸ ਵੱਲੋਂ ਵੀ ਬਾਰ-ਬਾਰ ਹਦਾਇਤਾਂ ਕੀਤੀਆਂ ਹੋਈਆਂ ਕਿ ਇਹ ਇਲੀਗਲ ਹੈਗਾ ਆ, ਬੈਨ ਹੈਗਾ ਆ। ਇਹਦਾ ਇਸਤੇਮਾਲ ਕਰਦੇ ਹੋਏ ਵੀ ਕਿਤੇ ਫੜਿਆ ਗਿਆ ਤੇ ਉਹਦੇ ਤੇ ਵੀ ਪਰਚਾ ਹੋਊਗਾ। ਜੇ ਇਹਨੂੰ ਕਿਤੇ ਸਟੋਰ ਕਰਕੇ ਰੱਖਿਆ ਹੈ ਤੇ ਉਹਦੇ ਤੇ ਵੀ ਪਰਚਾ ਹੋਊਗਾ। ਐਸਐਚਓ ਸਾਹਿਬ ਜਿਹੜੇ ਯਾਦਵਿੰਦਰ ਸਿੰਘ ਜੀ, ਬੜੇ ਹੀ ਮਤਲਬ ਤਨਦੇਹੀ ਨਾਲ ਇੱਥੇ ਕੰਮ ਕਰਦੇ ਪਏ ਆ ਤੇ ਇਹਨਾਂ ਨੂੰ ਵੀ ਸਾਫ਼ ਇੰਸਟਰਕਸ਼ਨ ਹੈ ਕਿ ਕਿਸੇ ਨੂੰ ਮਤਲਬ ਬਖਸ਼ਿਆ ਨਹੀਂ ਜਾਊਗਾ।
ਸਰ, ਉਹਨਾਂ ਦੋ ਵਹੀਕਲ ਦੇ ਜਿਹੜੇ ਆਪਣੇ ਟੂ ਵਹੀਕਲ ਦੇ ਲੋਕ ਜਿਹੜੇ ਸਰ ਜਾ ਰਹੇ ਆ ਮੋਟਰਸਾਈਕਲ ਤੇ ਆਪਣੇ ਬੱਚਿਆਂ ਨੂੰ ਮੂਹਰੇ ਬਿਠਾ ਕੇ, ਸਰ ਉਹਨਾਂ ਲੋਕਾਂ ਨੂੰ ਕੀ ਇੰਸਟਰਕਸ਼ਨ ਤੁਸੀਂ ਦੇਣਾ ਚਾਹੋਗੇ ਕਿ ਉਹ ਆਪਣੇ ਆਪ ਨੂੰ ਸੇਫ ਕਿਸ ਤਰ੍ਹਾਂ ਕਰ ਸਕਦੇ ਆ ਕਿ ਅਗਰ ਕੋਈ ਚਾਈਨਾ ਡੋਰ ਪਤੰਗ ਵਧਾਉਂਦਾ, ਅਗਰ ਕੋਈ ਵੀ ਸ਼ਖਸ ਕੋਈ ਇਸ ਤਰ੍ਹਾਂ ਹੁੰਦਾ ਵਾ, ਚਾਈਨਾ ਡੋਰ ਗਰਦਨ ਤੇ ਜਾਂ ਕੋਈ ਫੇਸ ਤੇ ਕਿਤੇ ਵੀ ਉਹ ਨੁਕਸਾਨਦਾਇਕ ਆ, ਉਹਨਾਂ ਲੋਕਾਂ ਨੂੰ ਸਰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਪਹਿਲੀ ਗੱਲ ਤੇ ਇਹ ਹੈ ਕਿ ਜਿੰਨਾ ਵੀ ਇਹਦੀ ਸਪੀਡ ਲਿਮਟ ਵਿੱਚ ਚਲਾਇਆ ਜਾਵੇ ਤੇ ਬੱਚਿਆਂ ਨੂੰ ਜਿਹੜਾ ਹੈ ਪਿੱਛੇ ਮਤਲਬ ਕਿ ਆਪਣੇ ਪੇਰੈਂਟਸ ਦੇ ਵਿੱਚ ਬਿਠਾ ਕੇ ਚਲਾਓ, because ਜਿਹੜੇ ਬੱਚੇ ਹੁੰਦੇ ਬੜੇ ਨਾਜ਼ੁਕ ਹੁੰਦੇ ਆ ਤੇ ਉਹਨਾਂ ਨੂੰ ਜ਼ਿਆਦਾ ਖਤਰਾ ਹੈਗਾ। ਸਕਿਨ ਜਿਹੜੀ ਹੈਗੀ ਆ, ਮੇਲ ਜਿਹੜੇ ਬੱਚੇ ਹੁੰਦੇ ਆ, ਅਡਲਟ ਹੁੰਦੇ, ਉਹਨਾਂ ਦੀ ਸਕਿਨ ਫਿਰ ਵੀ ਮਤਲਬ ਥੋੜ੍ਹੀ ਸਟਰੈਂਥਨ ਹੁੰਦੀ ਹੈ। ਤੇ ਮੈਂ ਇਹੀ ਗੁਜ਼ਾਰਿਸ਼ ਕਰੂੰਗਾ ਕਿ ਸਲੋ ਚਲਾਓ ਤੇ ਬੱਚਿਆਂ ਨੂੰ ਜਿਹੜਾ ਹੈਗਾ ਵਿੱਚ ਬਿਠਾ ਕੇ ਚਲਾਓ ਤੇ ਹੈਲਮਟ ਪਾ ਕੇ ਚਲਾਓ।
ਸਰ, ਇੱਕ ਫੋਨ ਨੰਬਰ ਦਿਓ ਪਬਲਿਕ ਨੂੰ, ਬਾਈ ਦੀ ਵੀ ਕਿਤੇ ਕੋਈ ਚਾਈਨਾ ਡੋਰ ਦਿਖਦੀ ਹੈ, ਤੁਹਾਨੂੰ ਕੋਈ ਸਿੱਧੀ ਕਾਲ ਕਰਨ ਸਾਨੂੰ।
ਮੇਰਾ ਨੰਬਰ ਨੋਟ ਕਰਿਓ, 9465682387। Thank you.
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ।